ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਸਾਨੂੰ ਆਪਣੇ ਸਤਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹੜੇ ਸਾਨੂੰ ਇੱਥੋਂ ਤੱਕ ਲੈ ਕੇ ਆਏ ਹਨ, ਉਹ ਸਾਨੂੰ ਅੱਗੇ ਵੀ ਜ਼ਰੂਰ ਲੈ ਕੇ ਜਾਣਗੇ। ਇਸ ਸਾਖੀ ਵਿੱਚ, ਇਹ ਸਾਖੀ ਇੱਕ ਰਾਧਾ ਸੁਆਮੀ ਪਰਿਵਾਰ ਬਾਰੇ ਹੈ। ਉਹ ਦੋ ਤਿੰਨ ਪੀੜ੍ਹੀਆਂ ਤੋਂ ਬਿਆਸ ਦੀ ਸੇਵਾ ਕਰ ਰਹੇ ਸਨ। ਇੱਕ ਵਾਰ ਅਸੀਂ ਸਤਸੰਗ ਘਰ ਤੋਂ ਬਿਆਸ ਸੇਵਾ ਤੇ ਜਾ ਰਹੇ ਸਨ। ਉੱਥੇ ਪੰਜਾਬ ਤੋਂ ਵੀ ਸੰਗਤ ਸੇਵਾ ਕਰਨ ਦੇ ਲਈ ਆਈ ਹੋਈ ਸੀ। ਸੰਗਤ ਵਿੱਚ ਇੱਕ ਪੂਰਾ ਪਰਿਵਾਰ ਵੀ ਆਇਆ ਹੋਇਆ ਸੀ ਤੇ ਉਹ ਸਾਰਾ ਪਰਿਵਾਰ ਬਾਬਾ ਜੀ ਦੇ ਹਰ ਭੰਡਾਰੇ ਤੇ ਬਿਆਸ ਆਉਂਦਾ ਸੀ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸੇਵਾ ਕਰਕੇ ਉਹ ਫਿਰ ਆਪਣੇ ਘਰ ਜਾਂਦੇ ਸਨ। ਉਹਨਾਂ ਦੀ ਪੰਜਾਬ ਵਿੱਚ ਕੱਪੜਿਆਂ ਦੀਆਂ ਦੋ ਦੁਕਾਨਾਂ ਸਨ। ਉਹ ਸਾਰੇ ਪੂਰੀ ਲਗਨ ਨਾਲ ਸੇਵਾ ਕਰਦੇ ਸਨ। ਅਸੀਂ ਤਾਂ ਥੋੜ੍ਹੀ ਜਿਹੀ ਸੇਵਾ ਕਰਦੇ ਸੀ ਤੇ ਥੱਕ ਜਾਂਦੇ ਸੀ। ਕਿਸੇ ਨਾ ਕਿਸੇ ਬਹਾਨੇ ਉੱਠ ਕੇ ਬਾਥਰੂਮ ਵੱਲ ਚਲੇ ਜਾਂਦੇ ਸਨ ਤਾਂ ਚਾਹ ਪੀ ਕੇ ਆ ਜਾਂਦੇ ਸਨ। ਪਰ ਉਹ ਸਾਰੇ ਪਰਿਵਾਰ ਦੇ ਮੈਂਬਰ ਅੱਧੀ ਅੱਧੀ ਰਾਤ ਤੱਕ ਸੇਵਾ ਕਰਦੇ ਸਨ ਤੇ ਬਾਬਾ ਜੀ ਦਾ ਸ਼ੁਕਰ ਸ਼ੁਕਰ ਕਰਦੇ ਸਨ। ਸੇਵਾ ਕਰਦੇ ਕਰਦੇ ਉਹ ਬੀਬੀਆਂ ਦੇ ਨਾਲ ਗੱਲਾਂ ਬਾਤਾਂ ਵੀ ਕਰ ਲੈਂਦੇ ਸਨ। ਭੈਣ ਜੀ, ਤੁਸੀਂ ਕਿੱਥੋਂ ਆਏ ਹੋ? ਤਾਂ ਉਹ ਕਹਿਣ ਲੱਗੀ ਕਿ ਭੈਣ ਜੀ, ਅਸੀਂ ਪੰਜਾਬ ਤੋਂ ਆਏ ਹਾਂ ਤੇ ਬਿਆਸ ਸੇਵਾ ਤੇ ਹਰ ਭੰਡਾਰੇ ਤੇ ਆਉਂਦੇ ਹਾਂ। ਮੇਰੇ ਸੱਸ, ਦਾਦਾ, ਸਹੁਰਾ ਸਾਰੇ ਰਾਧਾ ਸੁਆਮੀ ਹਨ ਤੇ ਅਸੀਂ ਬਿਆਸ ਡੇਰੇ ਵਿੱਚ ਕਾਫੀ ਸਮੇਂ ਤੋਂ ਆ ਰਹੇ ਹਾਂ ਤੇ ਸਾਰਾ ਪਰਿਵਾਰ ਰਾਧਾ ਸੁਆਮੀ ਹੈ। ਜਦੋਂ ਅਸੀਂ ਪੁੱਛਿਆ ਕਿ ਤੁਸੀਂ ਹਫ਼ਤੇ ਵਿੱਚ 3 ਦਿਨ ਦੁਕਾਨ ਬੰਦ ਕਰਦੇ ਹੋ ਤਾਂ ਤੁਹਾਡਾ ਕੰਮ ਕਿਵੇਂ ਚੱਲਦਾ ਹੈ? ਤਾਂ ਉਹ ਕਹਿਣ ਲੱਗੇ ਕਿ ਭੈਣ ਜੀ, ਕੁਝ ਨਾ ਪੁੱਛੋ, ਤੁਸੀਂ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕਰੋਗੇ। ਜਦੋਂ ਅਸੀਂ ਸੋਮਵਾਰ ਨੂੰ ਜਾ ਕੇ ਦੁਕਾਨ ਖੋਲ੍ਹਦੇ ਹਾਂ ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਦੁਕਾਨ ਤੇ ਇੰਨਾ ਕੰਮ ਹੁੰਦਾ ਹੈ ਕਿ ਉਸ ਨੂੰ ਸਾਂਭਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਅਸੀਂ ਸਾਰੇ ਘਰ ਵਾਲੇ ਜਿਸ ਤਰ੍ਹਾਂ ਇੱਥੇ ਸੇਵਾ ਕਰਦੇ ਹਾਂ, ਇਸੇ ਤਰ੍ਹਾਂ ਪਰਿਵਾਰ ਦੇ ਸਾਰੇ ਮੈਂਬਰ ਦੁਕਾਨ ਤੇ ਬੈਠਦੇ ਹਾਂ ਤੇ ਸਾਡੀ ਦੁਕਾਨ ਤੇ ਚਾਰ ਮੁੰਡੇ ਵੀ ਕੰਮ ਕਰਦੇ ਹਨ। ਸਾਡਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਹੀਂ ਹੁੰਦੀ। ਬਾਬਾ ਜੀ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਚੱਲ ਰਿਹਾ ਹੈ। ਸਾਡੀ ਦੁਕਾਨ ਦੇ ਨਾਲ ਵਾਲੇ ਗੁਆਂਢੀ ਵੀ ਸਾਡੇ ਤੋਂ ਪੁੱਛਦੇ ਹਨ ਕਿ ਤੁਸੀਂ ਆਪਣੇ ਗਾਹਕਾਂ ਨੂੰ ਗਾਹਕਾਂ ਨੂੰ ਦੱਸ ਕੇ ਜਾਂਦੇ ਹੋ ਕਿ ਸੋਮਵਾਰ ਨੂੰ ਦੁਕਾਨ ਖੋਲ੍ਹਣੀ ਹੈ, ਤੁਹਾਡੀ ਦੁਕਾਨ ਖੋਲ੍ਹਦੇ ਹੀ ਗਾਹਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਹਨ। ਤਾਂ ਉਹ ਕਹਿਣ ਲੱਗੀ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਕਿਸੇ ਨੂੰ ਨਹੀਂ ਦੱਸ ਕੇ ਜਾਂਦੇ ਤੇ ਨਾ ਹੀ ਦੁਕਾਨ ਤੇ ਲਿਖ ਕੇ ਜਾਂਦੇ ਹਾਂ। ਉਹ ਸੇਵਾਦਾਰਨੀ ਸੋਚਾਂ ਵਿੱਚ ਪੈ ਗਈ ਕਿ ਅਸੀਂ ਮਹੀਨੇ ਵਿੱਚ ਇੱਕ ਵਾਰ 3 ਦਿਨ ਦੀ ਸੇਵਾ ਕਰਕੇ ਬਹੁਤ ਜ਼ਿਆਦਾ ਥੱਕ ਜਾਂਦੇ ਹਾਂ ਤੇ ਹੁਣ ਅਗਲੇ ਮਹੀਨੇ ਆਵਾਂਗੇ, ਪਰ ਤੁਸੀਂ ਤਾਂ ਹਰ ਹਫ਼ਤੇ ਸੇਵਾ ਤੇ ਆਉਂਦੇ ਹੋ, ਹਰ ਭੰਡਾਰੇ ਤੇ ਆ ਕੇ ਤੁਸੀਂ ਕਿਵੇਂ ਸੇਵਾ ਕਰ ਲੈਂਦੇ ਹੋ? ਤਾਂ ਉਸ ਬੀਬੀ ਨੇ ਕਿਹਾ ਕਿ ਭੈਣ ਜੀ, ਅਸੀਂ ਕੁਝ ਨਹੀਂ ਕਰਦੇ, ਕਰਨ ਕਰਾਉਣ ਵਾਲੇ ਤਾਂ ਬਾਬਾ ਜੀ ਹਨ। ਬਾਬਾ ਜੀ ਖੁਦ ਆਪ ਸਾਤੋਂ ਸੇਵਾ ਕਰਵਾਉਂਦੇ ਹਨ ਤੇ ਬਾਬਾ ਜੀ ਨੇ ਸਾਨੂੰ ਇੱਕ ਵੱਡੀ ਗੱਡੀ ਦਿੱਤੀ ਹੋਈ ਹੈ। ਇਸ ਕਰਕੇ ਸ਼ੁੱਕਰਵਾਰ ਸਵੇਰ ਨੂੰ ਅਸੀਂ ਸਾਰੇ ਆਪਣਾ ਆਪਣਾ ਜ਼ਰੂਰੀ ਸਮਾਨ ਲੈ ਕੇ ਸਮੇਂ ਤੇ ਗੱਡੀ ਵਿੱਚ ਬੈਠ ਜਾਂਦੇ ਹਾਂ। ਇੱਥੇ ਆਉਂਦੇ ਹੀ ਇੱਥੋਂ ਦੇ ਇੰਚਾਰਜ ਨੇ ਜਿਹੜੀ ਸੇਵਾ ਸਾਨੂੰ ਦਿੱਤੀ ਹੋਈ ਹੈ, ਅਸੀਂ ਉਹੀ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤਾਂ ਮੈਂ ਉਸ ਨੂੰ ਕਿਹਾ ਕਿ ਅਸੀਂ ਮਹੀਨੇ ਵਿੱਚ ਇੱਕ ਵਾਰ ਆਉਂਦੇ ਹਾਂ ਤੇ 3 ਦਿਨ ਸੇਵਾ ਕਰਕੇ ਥੱਕ ਜਾਂਦੇ ਹਾਂ। ਤਾਂ ਬੀਬੀ ਬੋਲੀ ਕਿ ਸੇਵਾ ਤਾਂ ਬਾਬਾ ਜੀ ਕਰਾਉਂਦੇ ਹਨ, ਸਾਡਾ ਤਾਂ ਸਿਰਫ ਨਾਮ ਹੀ ਹੁੰਦਾ ਹੈ। ਬਾਬਾ ਜੀ ਉਂਗਲੀ ਹਿਲਾਏ ਤਾਂ ਪੂਰਾ ਲੰਗਰ ਬਣ ਜਾਂਦਾ ਹੈ। ਉਹਨਾਂ ਇੰਨੇ ਸੇਵਾਦਾਰਾਂ ਦੀ ਕੀ ਲੋੜ ਹੈ? ਪਰ ਬਾਬਾ ਜੀ ਸਾਡੇ ਤੋਂ ਸੇਵਾ ਕਰਵਾਉਂਦੇ ਹਨ ਤਾਂ ਸਾਡਾ ਕਰਮ ਕਰਵਾਉਂਦੇ ਹਨ। ਸੇਵਾਦਾਰਨੀ ਦੇ ਮੂੰਹ ਤੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਉਹ ਹੈਰਾਨ ਹੋ ਗਈ। ਸੰਗਤ ਜੀ, ਸਾਨੂੰ ਆਪਣੇ ਮਾਲਕ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ ਤੇ ਉਹਨਾਂ ਦੇ ਹੁਕਮ ਵਿੱਚ ਰਹਿਣਾ ਚਾਹੀਦਾ ਹੈ। ਬਾਬਾ ਜੀ ਨੇ ਜੋ ਕੁਝ ਸਾਨੂੰ ਦਿੱਤਾ ਹੈ, ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ ਤੇ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਸ ਨੇ ਸਾਡਾ ਹੱਥ ਫੜਿਆ ਹੈ, ਉਹ ਹਰ ਸਮੇਂ ਸਾਡੇ ਨਾਲ ਰਹਿੰਦੇ ਹਨ। ਇਸ ਕਰਕੇ ਉਸ ਨੂੰ ਆਪਣੇ ਅੰਗ ਸੰਗ ਹੀ ਸਮਝਣਾ ਚਾਹੀਦਾ ਹੈ। ਸਤਸੰਗ ਘਰ ਵਿੱਚ ਜਾ ਕੇ ਹਰ ਰੋਜ਼ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸਤਸੰਗ ਘਰ ਵਿੱਚ ਸਫਾਈ ਵੀ ਬਹੁਤ ਜ਼ਿਆਦਾ ਹੁੰਦੀ ਹੈ। ਬਾਬਾ ਜੀ ਨੂੰ ਸਫਾਈ ਦਾ ਬਹੁਤ ਸ਼ੌਂਕ ਹੈ। ਇੱਕ ਵਾਰ ਬਾਬਾ ਜੀ ਕਿਸੇ ਸੈਂਟਰ ਵਿੱਚ ਗਏ, ਉੱਥੇ ਪੱਤੇ ਡਿੱਗੇ ਹੋਏ ਸਨ ਤਾਂ ਬਾਬਾ ਜੀ ਨੇ ਕਾਰ ਤੋਂ ਉਤਰਦੇ ਹੀ ਉਹਨਾਂ ਪੱਤਿਆਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ।
ਜਿਸ ਨੂੰ ਦੇਖ ਕੇ ਸਾਰੇ ਸੇਵਾਦਾਰਾਂ ਨੂੰ ਸ਼ਰਮ ਆ ਰਹੀ ਸੀ। ਇਸ ਕਰਕੇ ਜਦੋਂ ਵੀ ਸਾਨੂੰ ਸੇਵਾ ਮਿਲੇ ਤਾਂ 1 ਘੰਟਾ ਜਾਂ ਅੱਧਾ ਘੰਟਾ ਸਤਸੰਗ ਘਰ ਵਿੱਚ ਜਾਵੋ ਤੇ ਝਾੜੂ ਚੁੱਕ ਕੇ ਸਫਾਈ ਕਰਨ ਲੱਗ ਜਾਵੋ। ਅਸੀਂ ਸਫਾਈ ਤਾਂ ਗੁਰੂ ਘਰ ਵਿੱਚ ਕਰਦੇ ਹਾਂ, ਪਰ ਅਵਗੁਣ ਸਾਡੇ ਅੰਦਰ ਤੋਂ ਨਿਕਲ ਜਾਂਦੇ ਹਨ। ਬਾਬਾ ਜੀ ਕਿਸੇ ਵੀ ਸਮੇਂ ਕਿਸੇ ਵੀ ਸੈਂਟਰ ਵਿੱਚ ਆ ਸਕਦੇ ਹਨ। ਇਸ ਕਰਕੇ ਸੈਂਟਰ ਹਮੇਸ਼ਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਇਹ ਸਾਰਾ ਕੁਝ ਸੰਗਤ ਦੇ ਸਾਥ ਨਾਲ ਹੀ ਹੋ ਸਕਦਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਘਰ ਵਿੱਚ ਹਰ ਰੋਜ਼ ਸਫਾਈ ਕਰਦੇ ਹਾਂ, ਬਿਨਾਂ ਸਫਾਈ ਤੋਂ ਸਾਨੂੰ ਆਪਣਾ ਘਰ ਵਧੀਆ ਨਹੀਂ ਲੱਗਦਾ, ਉਸੇ ਤਰ੍ਹਾਂ ਸਾਨੂੰ ਗੁਰੂ ਘਰਾਂ ਵਿੱਚ ਵੀ ਸਫਾਈ ਕਰਨੀ ਚਾਹੀਦੀ ਹੈ। ਸਾਨੂੰ ਜਿੰਨਾ ਸਮਾਂ ਵੀ ਮਿਲੇ ਸੇਵਾ ਤੇ ਜਾਣਾ ਚਾਹੀਦਾ ਹੈ ਤੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ, ਕਿਉਂਕਿ ਸਾਨੂੰ ਨਹੀਂ ਪਤਾ ਕਿ ਬਾਬਾ ਜੀ ਸਾਨੂੰ ਲੈਣ ਲਈ ਕਦੋਂ ਆ ਜਾਣ। ਵੱਡੇ ਮਹਾਰਾਜ ਜੀ ਆਪਣੇ ਸਤਸੰਗ ਘਰਾਂ ਵਿੱਚ ਕਈ ਵਾਰ ਆਏ ਹਨ। ਵੱਡੇ ਮਹਾਰਾਜ ਜੀ ਆਪਣੇ ਸਤਸੰਗਾਂ ਵਿੱਚ ਕਈ ਵਾਰ ਦੱਸਦੇ ਹਨ ਕਿ ਹੱਥ ਵਿੱਚ ਰੋਟੀ ਦੀ ਬੁਰਕੀ ਲੈ ਕੇ ਸਾਨੂੰ ਵੀ ਨਹੀਂ ਪਤਾ ਕਿ ਇਹ ਬੁਰਕੀ ਮੂੰਹ ਵਿੱਚ ਜਾਣੀ ਹੈ ਜਾਂ ਨਹੀਂ। ਇੱਕ ਪੈਰ ਗੱਡੀ ਤੋਂ ਬਾਹਰ ਰੱਖਿਆ ਤੇ ਦੂਜਾ ਅੰਦਰ, ਤਾਂ ਸਾਨੂੰ ਇਹ ਵੀ ਨਹੀਂ ਪਤਾ ਕਿ ਪੈਰ ਬਾਹਰ ਆਵੇਗਾ ਜਾਂ ਨਹੀਂ। ਇੱਕ ਸਾਹ ਅੰਦਰ ਲੈਣੀ ਤੇ ਦੂਜੀ ਬਾਹਰ ਆਉਣੀ ਵੀ ਜਾਂ ਨਹੀਂ, ਇਹ ਸਭ ਕੁਝ ਕੋਈ ਨਹੀਂ ਜਾਣਦਾ। ਇਸ ਕਰਕੇ ਸਾਨੂੰ ਭਜਨ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਪੂਰੇ ਮਨ ਦੇ ਨਾਲ ਸਿਮਰਨ ਕਰਨਾ ਚਾਹੀਦਾ ਹੈ। ਸਾਨੂੰ ਪੂਰੇ ਮਨ ਤੇ ਲਗਨ ਨਾਲ ਸੇਵਾ ਕਰਨੀ ਚਾਹੀਦੀ ਹੈ ਤੇ ਬਾਬਾ ਜੀ ਦਾ ਸ਼ੁਕਰ ਕਰਦੇ ਹੋਏ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਭਜਨ ਸਿਮਰਨ ਨੂੰ ਪੂਰਾ ਸਮਾਂ ਦੇਣਾ ਚਾਹੀਦਾ ਹੈ, ਕਿਉਂਕਿ ਭਜਨ ਸਿਮਰਨ ਕਰਕੇ ਹੀ ਅਸੀਂ ਆਪਣਾ ਜੀਵਨ ਸੁਧਾਰ ਸਕਦੇ ਹਾਂ। ਸਾਨੂੰ ਬਾਬਾ ਜੀ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਬਾਬਾ ਜੀ ਸਾਡੇ ਲਈ ਕਦੇ ਵੀ ਮਾੜਾ ਨਹੀਂ ਕਰਨਗੇ। ਉਹ ਆਪਣੇ ਬੱਚਿਆਂ ਦਾ ਹਮੇਸ਼ਾ ਧਿਆਨ ਰੱਖਦੇ ਹਨ। ਇਸ ਲਈ ਸਾਨੂੰ ਉਹਨਾਂ ਦੇ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਹੈ। ਰਾਧਾ ਸੁਆਮੀ।